ਕੀ ਹੈ ਸਰਪੰਚ ਨਾਮ ਪੂਰਾ ਬੋਲੋ।
ਹਾਂਜੀ, ਜਗਵੀਰ ਸਿੰਘ ਰੋਸੀ, ਸਰਪੰਚ ਤੋਲੇਵਾਲ ਤੋਂ।
ਤੋਲੇਵਾਲ।
ਹਾਂਜੀ ਹਾਂ।
ਇਹ ਜਿਹੜਾ ਮਤਾ ਪਾਇਆ ਅੱਜ ਨਸ਼ੇ ਵਿਰੁੱਧ, ਕੀ ਕਹਿਣਾ ਚਾਹੋਗੇ ਵੀ ਪੂਰੇ ਪੰਜਾਬ 'ਚ ਹੀ ਪੈ ਰਹੇ ਨੇ ਜਾਂ ਤੁਸੀਂ ਪਿੰਡ ਦੇ ਸ਼ੁਰੂਆਤ ਕੀਤੀ?
ਇਹ ਜਿਹੜੀ ਪੰਜਾਬ ਸਰਕਾਰ ਸੀਐਮ ਸਾਹਿਬ ਦਾ ਬਹੁਤ ਵਧੀਆ ਉਪਰਾਲਾ, ਜਿਹੜੀ ਜੰਗ ਨਸ਼ਿਆਂ ਦੇ ਖਿਲਾਫ ਉਹਨਾਂ ਨੇ ਛੇੜੀ ਆ, ਅਸੀਂ ਉਹ ਮੁਹਿੰਮ ਦਾ ਹਿੱਸਾ ਬਣਦੇ ਹੋਏ ਅਸੀਂ ਇਹ ਐਲਾਨ ਕੀਤਾ, ਮਤਾ ਪਾਇਆ ਵੀ ਜਿਹੜਾ ਵੀ ਕੋਈ ਨੌਜਵਾਨ ਨਸ਼ੇ ਦੀ ਤਸਕਰੀ, ਖਾਸ ਕਰਕੇ ਜਿਹੜਾ ਨਸ਼ੇ ਤੋਂ ਪਦਾਰਥ ਚਿੱਟਾ, ਜਿਹੜਾ ਉਹਦੀ ਤਸਕਰੀ ਕਰਦਾ, ਉਹਨੂੰ ਪਿੰਡ ਚੋਂ ਕੱਢਿਆ ਜਾਊਗਾ। ਤੇ ਬਾਕੀ ਜੇ ਕੋਈ ਕਰਦਾ ਵੀ ਇਹਦਾ ਆਦੀ ਆ ਤਾਂ ਉਹ ਸਾਨੂੰ ਆ ਕੇ ਮਿਲ ਸਕਦਾ, ਅਸੀਂ ਉਹਨੂੰ ਟ੍ਰੀਟਮੈਂਟ, ਉਹਦਾ ਦਵਾਈ ਦਵੂਈ ਜੋ ਹੈ ਉਹਦਾ ਤੋੜ ਆ, ਅਸੀਂ ਉਹਨੂੰ ਫ੍ਰੀ ਆਫ ਕਾਸਟ ਕਰਾਵਾਂਗੇ।
ਦਵਾਈ ਦਵਾਓਗੇ?
ਹਾਂਜੀ।
ਇਹ ਪਿੰਡ ਦੇ ਵਿੱਚ ਜਿਹੜੇ ਨੌਜਵਾਨ, ਇਹਦੀ ਕੋਈ ਟੀਮ ਬਣਾਈ ਗਈ ਹੈ ਕੀ ਹੈ?
ਟੀਮ ਖੁਦ ਸਾਰੀ ਜਿਹੜੇ ਅਸੀਂ ਖੜੇ ਆ ਜੀ ਪੰਚਾਇਤ ਵੱਲੋਂ, ਸਾਰੀ ਟੀਮ ਇਹ ਆ, ਇਹ ਨਸ਼ਿਆਂ ਦੇ ਉਲਟ ਸਭ, ਮਤਲਬ ਜੋ ਸਾਨੂੰ ਆ ਕੇ ਇੱਥੇ ਕੋਈ ਵੀ ਮਿਲ ਸਕਦਾ ਜੀ।
ਨਹੀਂ, ਜਿਹੜੇ ਹੁਣ ਤੁਸੀਂ ਪਿੰਡ ਦੇ ਸਰਪੰਚ ਹੋ, ਤੁਹਾਨੂੰ ਪਤਾ ਵੀ ਪਿੰਡ 'ਚ ਕੋਈ ਬੱਚਾ ਜੇ ਲੱਗਿਆ ਹੋਇਆ, ਉਹਦੇ ਤੱਕ ਅਪਰੋਚ ਕਰੋਗੇ?
ਹਾਂਜੀ ਹਾਂਜੀ, ਬਿਲਕੁਲ ਕਰਾਂਗੇ।
ਤਾਂ ਉਹਨਾਂ ਨੂੰ ਕੀ ਮੈਡੀਸਨ ਜਾਂ ਦਵਾਈ?
ਹਾਂਜੀ ਹਾਂ, ਲੋੜੀਂਦਾ ਦਵਾਈ ਜਿਹੜੀ ਉਹਨੂੰ।
ਮੈਂਬਰ ਪੰਚਾਇਤ ਲੱਖਾ ਸਿੰਘ ਤੋਲੇਵਾਲ, ਤੁਹਾਡੀ ਪੰਚਾਇਤ ਨੇ ਜਿਹੜੀ ਅੱਜ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਆ, ਉਹਦੇ ਤਹਿਤ ਜਿਹੜਾ ਮਤਾ ਪਾਇਆ ਤੇ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਲਈ ਟੀਮ ਬਣਾਈ ਹੈ, ਕੀ ਕਹੋਗੇ ਤੁਸੀਂ?
ਹਾਂਜੀ ਸਰ। ਅਸੀਂ ਪਹਿਲਾਂ ਪੰਜਾਬ ਸਰਕਾਰ ਦਾ ਧੰਨਵਾਦ ਕਰ ਰਹੇ ਹਾਂ ਵੀ ਇਹਨੇ ਬਹੁਤ ਵਧੀਆ ਕੰਮ ਕੀਤਾ, ਕਿਉਂਕਿ ਇਹ ਚੀਜ਼ ਨਾਲ ਲੋਕਾਂ ਦੇ ਘਰ ਉੱਜੜ ਰਹੇ ਨੇ। ਕਿਉਂਕਿ ਜਿਹੜੇ ਚਿੱਟਾ ਮੇਰਾ ਵੀਰ ਵੇਚਦੇ ਨੇ ਕੋਈ ਵੀ, ਇਹ ਕੰਮ ਬੰਦ ਕਰ ਦਿਓ। ਇਹ ਕੰਮਾਂ 'ਚ ਵੀਰੇ ਕੁਛ ਨਹੀਂ ਹੈਗਾ, ਕਿਸੇ ਦੇ ਘਰ ਉਜਾੜ ਕੇ ਤੁਹਾਡੇ ਘਰ ਨਹੀਂ ਬਸਣੇ। ਕੱਲ੍ਹ ਉਹਦੀ ਔਲਾਦ ਜਾਂ ਕੋਈ ਹੋਰ ਚੀਜ਼ ਮਾੜਾ ਨਿਕਲ ਗਿਆ, ਇਹ ਪੈਸੇ ਨੂੰ ਤੁਸੀਂ ਕੀ ਕਰੋਗੇ? ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ, ਮੇਰਾ ਵੀਰ ਛੱਡ ਦਿਓ ਇਹ ਕੰਮ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਦਾ ਅਕਸਰ ਅਸਰ ਪਿੰਡਾਂ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ। ਜ਼ਿਲ੍ਹਾ Malerkotla ਦਾ ਉਹ ਪਿੰਡ ਤੋਲੇਵਾਲ, ਜੋ ਕਾਫੀ ਮਾਡਲ ਪਿੰਡ ਦੇ ਨਾਂ ਨਾਲ ਮਸ਼ਹੂਰ ਹੈ, ਇਸ ਦੀ ਨੌਜਵਾਨ ਪੰਚਾਇਤ ਨੇ ਅੱਜ ਇੱਕ ਮਤਾ ਪਾਇਆ, ਜੋ ਵੀ ਪਿੰਡ ਦੇ ਨਸ਼ਾ ਤਸਕਰ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ, ਜਾਂ ਪਿੰਡ ਛੱਡੋ ਜਾਂ ਨਸ਼ਾ ਛੱਡੋ। ਇਸ ਦੇ ਨਾਅਰੇ ਦੇ ਮੁਤਾਬਕ ਇਹਨਾਂ ਨੇ ਟੀਮ ਵੀ ਬਣਾਈ ਹੈ ਜੋ ਨਸ਼ਾ ਤਸਕਰਾਂ ਨੂੰ ਵੀ ਪਹਿਚਾਣ ਕਰਕੇ ਪੁਲਿਸ ਤੱਕ ਸੰਪਰਕ ਕਰੇਗੀ। ਇਸ ਤੋਂ ਇਲਾਵਾ ਜੋ ਪਿੰਡ ਦੇ ਨੌਜਵਾਨ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਕੱਢਣ ਦੇ ਲਈ ਪੰਚਾਇਤ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕਿ ਸਾਰਾ ਇਲਾਜ ਫ੍ਰੀ ਕਰਵਾ ਕੇ ਉਸ ਨੂੰ ਨਸ਼ੇ ਤੋਂ ਛੁਟਕਾਰਾ ਦਿਵਾਇਆ ਜਾਏਗਾ। ਕਿਰਨਵੀਰ ਮਾਂਗਟ, ਜੀ ਮੀਡੀਆ, Malerkotla.